ਸਿੱਧ ਬਾਬਾ ਸੋਢਲ ਜੀ ਦੇ ਮੇਲੇ ਤੇ ਆਮ ਆਦਮੀ ਪਾਰਟੀ ਵੱਲੋਂ ਵੀ ਬਾਬਾ ਜੀ ਦਾ ਆਸ਼ੀਰਵਾਦ ਲੈਣ ਲਈ ਪਹੁੰਚੇ ਨੇ, ਜਿਸ ਦੇ ਵਿੱਚ ਕੈਬਨਿਟ ਮੰਤਰੀ, ਜਲੰਧਰ ਹਲਕੇ ਦੇ ਇੰਚਾਰਜ ਵੀ ਇੱਥੇ ਪਹੁੰਚੇ ਨੇ। ਆਪਾਂ ਗੱਲਬਾਤ ਕਰਦੇ ਹਾਂ ਮਹਿੰਦਰ ਭਗਤ, ਜੋ ਕੈਬਨਿਟ ਮੰਤਰੀ ਅੱਜ ਆਪਣੀ ਪਾਰਟੀ ਦੇ ਨਾਲ ਸਿੱਧ ਬਾਬਾ ਸੋਢਲ ਜੀ ਦਾ ਬਾਬਾ ਜੀ ਦਾ ਆਸ਼ੀਰਵਾਦ ਲੈਣ ਲਈ।
ਜੈਕਾਰਾ ਹੈ ਬਾਬਾ ਸੋਢਲ ਜੀ ਕਾ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਹੁਤ ਪ੍ਰਾਚੀਨ, ਇਤਿਹਾਸਿਕ ਔਰ ਪਵਿੱਤਰ ਦਿਹਾੜਾ ਸਿੱਧ ਬਾਬਾ ਸੋਢਲ ਜੀ ਦਾ ਜੋ ਮੇਲਾ ਲੱਗਾ ਹੈ, ਖਾਸ ਕਰਕੇ ਮੈਂ ਚੱਢਾ ਬਰਾਦਰੀ ਨੂੰ ਅੱਜ ਦੇ ਸ਼ੁਭ ਦਿਹਾੜੇ ਉੱਪਰ, ਜਿਨ੍ਹਾਂ ਦੇ ਸਾਰੇ ਪ੍ਰਯਾਸ ਦੇ ਨਾਲ ਅੱਜ ਦਾ ਮੇਲਾ ਲੱਗਿਆ, ਮੈਂ ਮੁਬਾਰਕਬਾਦ ਦਿੰਦਾ ਹਾਂ। ਉਹਦੇ ਨਾਲ ਨਾਲ ਸਾਡੇ ਆਮ ਆਦਮੀ ਪਾਰਟੀ ਦੇ ਸਾਰੇ ਹੀ ਕਾਰਜਕਰਤਾ ਸਾਹਿਬਾਨ, ਖਾਸ ਕਰਕੇ ਹਲਕਾ ਜਲੰਧਰ ਸੈਂਟਰ ਤੋਂ ਨਿਤਿਨ ਕੋਹਲੀ ਜੀ ਔਰ ਕੈਂਟ ਤੋਂ ਭੈਣ ਜੀ ਰਾਜਵੀਰ ਕੌਰ ਥਿਆੜਾ ਜੀ ਔਰ ਨਾਰਥ ਤੋਂ ਮੇਰੇ ਵੀਰ ਦਿਨੇਸ਼ ਢਾਲ ਜੀ, ਅਮਿਤ ਢਾਲ ਜੀ, ਸਾਰੇ ਹੀ ਸ਼ਰਮਾ ਜੀ, ਨਾਲ ਸਾਡੇ ਸ਼ਾਰਦਾ ਜੀ ਕੌਂਸਲਰ, ਸਾਰੇ ਵਲੰਟੀਅਰ ਸਾਹਿਬਾਨ ਅਸੀਂ ਆਏ ਹਾਂ। ਸੋ ਅਸੀਂ ਸਾਰਿਆਂ ਨੂੰ ਮੈਂ ਪਰਮਪਿਤਾ ਪਰਮਾਤਮਾ ਅੱਗੇ ਅਰਦਾਸ ਕਰਨਾ ਬਾਬਾ ਸੋਢਲ ਜੀ ਅੱਗੇ ਕਿ ਸਾਡੇ ਸਾਰਿਆਂ ਦੀਆਂ ਪਰਮਾਤਮਾ ਮਨੋਕਾਮਨਾ ਪੂਰੀਆਂ ਕਰਨ। ਜੈਕਾਰਾ ਹੈ ਬਾਬਾ ਸੋਢਲ ਜੀ ਕਾ। ਧੰਨਵਾਦ।
ਬਾਬਾ ਜੀ, ਅਹ ਭਗਤ ਜੀ, ਗੱਲ ਕਰੀਏ ਤੇ ਇਸ ਦਰਬਾਰ ਦੇ ਵਿੱਚ ਜੋ ਵੀ ਆਂਦਾ ਉਸ ਦੀ ਮਨੋਕਾਮਨਾ ਪੂਰੀ ਹੁੰਦੀ ਹੈ। ਦੂਰੋਂ ਦੂਰੋਂ ਸੰਗਤ ਕੀ ਜਲੰਧਰ ਕੀ ਪੂਰੇ ਪੰਜਾਬ, ਪੂਰੇ ਹਿੰਦੁਸਤਾਨ ਦੇ ਵਿੱਚ ਬਾਬਾ ਜੀ ਦਾ।
ਪੰਜਾਬ, ਇੰਡੀਆ ਨਹੀਂ, ਤਕਰੀਬਨ ਵਿਦੇਸ਼ਾਂ ਵਿੱਚੋਂ ਵੀ ਅੱਜ ਦੇ ਦਿਨ ਦੇ ਉੱਪਰ ਲੋਕੀ ਆ ਕੇ ਮੱਥਾ ਨਤਮਸਤਕ ਹੁੰਦੇ ਨੇ ਔਰ ਇਹ ਦੁੱਧ ਪੁੱਤ ਦੀ ਦਾਤ ਜੋ ਬਾਬਾ ਜੀ ਹਮੇਸ਼ਾ ਸਭ ਨੂੰ ਦਿੰਦੇ ਨੇ। ਸੋ ਪਰਮਾਤਮਾ ਸਾਰਿਆਂ ਦੀਆਂ ਮਨੋਕਾਮਨਾ ਅੱਜ ਵੀ ਪੂਰੀਆਂ ਕਰੇਗਾ ਜਿੰਨੀ ਸੰਗਤ ਇੱਥੇ ਆਈ ਹੈ। ਬਹੁਤ ਬਹੁਤ ਧੰਨਵਾਦ।
ਨਿਤਿਨ ਜੀ, ਹਰ ਸਾਲ ਬਾਬਾ ਜੀ ਦਾ ਆਸ਼ੀਰਵਾਦ ਲੈਣ ਲਈ ਪਹੁੰਚਦੇ।
ਜੈ ਬਾਬਾ ਸੋਢਲ ਦੀ। ਮੇਰੀ ਇਹ ਜਨਮ ਸਥਲੀ ਹੈ ਸੋਢਲ, ਮੇਰੀ ਇੱਥੇ ਦੀ ਪੈਦਾਇਸ਼ ਹੈ ਔਰ ਪਿਛਲੇ ਪਚਵੰਜਾ ਸਾਲ ਤੋਂ ਮੈਂ ਇੱਥੇ ਆਸ਼ੀਰਵਾਦ ਲੈਣ ਹਰ ਸਾਲ ਪਹੁੰਚਦਾ। ਬਾਬਾ ਜੀ ਦਾ ਬਹੁਤ ਬਹੁਤ ਦਿਲੋਂ ਤਹਿ ਦਿਲੋਂ ਸ਼ੁਕਰੀਆ। ਜੋ ਹਾਲਾਤ ਪੰਜਾਬ ਦੇ ਬਣੇ ਹੋਏ ਸੀ, ਪਿਛਲੇ ਕੱਲ ਮੇਲਾ ਸ਼ੁਰੂ ਹੋਇਆ ਤੇ ਅੱਜ ਹਾਲਾਤ ਵੀ ਠੀਕ ਹੋ ਗਏ ਆ। ਤੇ ਬਾਬਾ ਜੀ ਸਾਰਿਆਂ ਨੂੰ ਇਦਾਂ ਹੀ ਆਸ਼ੀਰਵਾਦ ਆਪਣਾ ਦਿੰਦੇ ਰਹਿਣ। ਸਾਰੇ ਸ਼ਹਿਰ ਨੂੰ, ਸਾਰੇ ਪੰਜਾਬ ਨੂੰ ਅੱਜ ਬਾਬਾ ਸੋਢਲ ਦੀਆਂ ਬਹੁਤ ਬਹੁਤ ਮੁਬਾਰਕ।
ਹਲਕਾ ਇੰਚਾਰਜ ਵੀ ਪਹੁੰਚੇ ਅੱਜ। ਲੱਗਦਾ ਅੱਜ ਪੂਰਾ ਆਮ ਆਦਮੀ ਪਾਰਟੀ ਜਲੰਧਰ ਦੀ ਸਾਰੀ ਅਹ, ਬਾਬਾ ਜੀ ਦਾ ਆਸ਼ੀਰਵਾਦ ਲੈਣ ਲਈ।
ਜੈਕਾਰਾ ਬਾਬਾ ਸੋਢਲ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਅੱਜ ਜੋ ਹਰ ਸਾਲ ਦੀ ਤਰ੍ਹਾਂ ਸਿੱਧ ਬਾਬਾ ਸੋਢਲ ਜੀ ਦਾ ਮੇਲਾ ਜਿਹੜਾ ਬਹੁਤ ਧੂਮ-ਧਾਮ ਨਾਲ ਮਨਾਇਆ ਜਾਂਦਾ, ਅੱਜ ਸਿੱਧ ਬਾਬਾ ਸੋਢਲ ਜੀ ਦੇ ਅ, ਜ- ਅਸਥਾਨ ਤੇ ਪੂਰੀ ਟੀਮ ਆਮ ਆਦਮੀ ਪਾਰਟੀ ਦੀ, ਸਾਡੇ ਕੈਬਨਿਟ ਮੰਤਰੀ ਮਹਿੰਦਰ ਭਗਤ ਜੀ, ਨਿਤਿਨ ਕੋਹਲੀ ਜੀ, ਦਿਨੇਸ਼ ਢੱਲ ਜੀ ਤੇ ਆਮ ਆਦਮੀ ਪਾਰਟੀ ਦੇ ਕੌਂਸਲਰ ਸਾਹਿਬਾਨ ਜਿੰਨੇ ਵੀ ਅੱਜ ਸਾਰੇ ਬਾਬਾ ਜੀ ਦੇ ਅ, ਮੱਥਾ ਟੇਕਣ ਆਏ ਆ। ਮੈਂ ਅਰਦਾਸ ਕਰਦੀ ਹਾਂ ਕਿ ਬਾਬਾ ਜੀ ਸਭ ਦੀਆਂ ਮਨੋਕਾਮਨਾ ਪੂਰੀਆਂ ਕਰਨ। ਜਿੰਨੀ ਵੀ ਅੱਜ ਸਾਧ ਸੰਗਤ ਇੱਥੇ ਨਤਮਸਤਕ ਹੋਣ ਆਈ ਆ, ਬਾਬਾ ਜੀ ਆਪਣਾ ਮਿਹਰ ਭਰਿਆ ਹੱਥ ਜਿਹੜਾ ਉਹ ਸਾਧ ਸੰਗਤ ਤੇ ਰੱਖਣ। ਸੋ ਅੱਜ ਜਿੱਥੇ ਮੇਲੇ ਦੀ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦੀ ਆ, ਉੱਥੇ ਬਾਬਾ ਸੋਢਲ ਜੀ ਦੇ ਚਰਨਾਂ ਦੇ ਵਿੱਚ ਇਹ ਅਰਦਾਸ ਕਰਦੀ ਹਾਂ ਕਿ ਜਿਵੇਂ ਅਸੀਂ ਸਮਾਜ ਦੇ ਵਿੱਚ ਸੇਵਾ ਕਰ ਰਹੇ ਹਾਂ, ਇਸੇ ਤਰ੍ਹਾਂ ਬਾਬਾ ਜੀ ਆਪਣਾ ਮਿਹਰ ਭਰਿਆ ਹੱਥ ਸਾਡੇ ਸਿਰ ਤੇ ਰੱਖਣ, ਤਾਂ ਜੋ ਸਮਾਜ ਦੀ ਸੇਵਾ ਜਿਹੜੀ ਅਸੀਂ ਇਸੇ ਤਰ੍ਹਾਂ ਕਰਦੇ ਰਹੀਏ।
ਤੁਹਾਡਾ ਹਲਕਾ ਤੋਂ ਹੀ ਲਗਾਤਾਰ ਸਿੱਧ ਬਾਬਾ ਸੋਢਲ ਮੰਦਿਰ ਤੋਂ ਪਹਿਲੇ ਦੇ ਇੱਕ ਹਫ਼ਤੇ ਤੋਂ ਲਗਾਤਾਰ ਤਿਆਰੀਆਂ ਕੀਤੀਆਂ ਜਾ ਰਹੀਆਂ, ਕਿਹੜੀਆਂ ਤਿਆਰੀਆਂ ਮੁਕੰਮਲ ਹੋ ਚੁੱਕੀਆਂ? ਲੋਕ ਦੂਰੋਂ ਦੂਰੋਂ ਆ ਕੇ ਬਾਬਾ ਜੀ ਦਾ
ਜਦੋਂ ਮੇਲੇ ਤੋਂ ਪਹਿਲੇ ਦਸ ਦਿਨ ਪਹਿਲੇ ਜੋ ਮੌਸਮ ਸੀਗਾ, ਅਸੀਂ ਸਾਰਿਆਂ ਨੇ ਦੇਖਿਆ ਤੇ ਸਾਨੂੰ ਬੜਾ ਡਰ ਸੀਗਾ ਵੀ ਮੇਲਾ ਜਿਹੜਾ ਸੁੱਖ ਸਾਂਦ ਹੋ ਜਾਵੇ, ਪਰ ਬਾਬਾ ਜੀ ਦੇ ਆਸ਼ੀਰਵਾਦ ਦੇ ਨਾਲ ਤੁਸੀਂ ਸਾਰਿਆਂ ਨੇ ਦੇਖਿਆ ਵੀ ਕਾਰਪੋਰੇਸ਼ਨ ਦੀ ਟੀਮ, ਸਾਡੀ ਸਾਰੀ ਟੀਮ ਜਿਹੜੀ ਹੈ, ਬਾਬਾ ਜੀ ਦੇ ਆਸ਼ੀਰਵਾਦ ਨਾਲ ਸਾਰੇ ਜਿਹੜੇ ਕੰਮ ਪੂਰੇ ਹੋ ਗਏ। ਮੇਲਾ ਬਹੁਤ ਹੀ ਚੰਗੇ ਤਰੀਕੇ ਨਾਲ ਹੋ ਰਿਹਾ ਤੇ ਬਸ ਬਾਬਾ ਜੀ ਅੱਗੇ ਇਹੀ ਪ੍ਰਾਰਥਨਾ ਕਰਦੇ ਆ, ਇਦਾਂ ਹੀ ਆਪਣਾ ਕਿਰਪਾ ਭਰਿਆ ਹੱਥ ਜਿਹੜਾ ਸਾਡੇ ਸ਼ਹਿਰ ਤੇ ਸਾਰੇ ਦੇਸ਼ ਤੇ ਬਣਾ ਕੇ ਰੱਖਣਾ।
ਇਹ ਦੇਖਿਆ ਸੀ, ਗੱਲਬਾਤ ਕੀਤੀ ਗਈ ਹੈ। ਆਮ ਆਦਮੀ ਪਾਰਟੀ ਜੋ ਇੱਥੇ ਅੱਜ ਜਲੰਧਰ ਦੇ ਵਿੱਚ ਸਿੱਧ ਬਾਬਾ ਸੋਢਲ ਮੰਦਿਰ ਦੇ ਵਿੱਚ ਬਾਬਾ ਜੀ ਦਾ ਆਸ਼ੀਰਵਾਦ ਲੈਣ ਲਈ ਪਹੁੰਚੀ ਹੈ ਤੇ ਉੱਥੇ ਹੀ ਅਹ, ਲ- ਦੂਰੋਂ ਦੂਰੋਂ ਸੰਗਤਾਂ ਜਿਹੜੀਆਂ ਬਾਬਾ ਜੀ ਦਾ ਆਸ਼ੀਰਵਾਦ ਲੈਣ ਲਈ ਪਹੁੰਚ ਰਹੀ ਹੈ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।